ਆ ਰੋਜ਼ ਰੋਜ਼ ਦਾ ਕਲੇਸ਼ ਨਾ ਮੁਕਾ ਹੀ ਦੇਣਾ ਅੱਜ। ਚੱਲ ਮੈਂਬਰ ਕੋਲੇ, ਮੈਂਬਰ ਦੀ ਬਹੁਤ ਚੱਲਦੀ ਐ।
ਵੇ ਮੈਂ ਵੇ ਮੈਂ ਤਾਂ ਆਪ ਤੇਰੇ ਨਾਲ ਨਿਬੇੜਾ ਕਰਨ ਨੂੰ ਫਿਰਦੀ ਆਂ, ਮੈਂਬਰ ਕੀ ਕਹੂਗਾ? ਮੈਂ ਤਾਂ ਆਪ ਕਹੂੰ ਵੀ ਮੈਂ ਇਹਦੇ ਨਾਲ ਨਹੀਂ ਰਹਿਣਾ।
ਮੈਂ ਤੈਨੂੰ ਆਪ ਹੀ ਰੱਖ ਕੇ ਰਾਜੀ ਨਹੀਂ ਹੈਗਾ। ਆ ਜਿਹੜੀ ਤੇਰੇ ਐਡੀ ਜੀਭ ਲੱਗੀ ਆ ਨਾ, ਹੁਣ ਮੈਨੂੰ ਇਹ ਤੋਂ ਹਰਖ ਚੜਨ ਲੱਗ ਗਿਆ। ਕੋਈ ਨਹੀਂ, ਚੱਲ ਸਹੀ, ਆ ਜਾ, ਤੇਰੇ ਨਾਲ ਵੀ ਅੱਜ ਨਿਬੇੜ ਹੀ ਲੈਨੇ ਆ।
ਫਿਰ ਪਹਿਲਾਂ ਦੇਖ ਲਾਂਦਾ ਜੀਭ ਦੇ ਨਾਲੇ ਹੋਰ।
ਮੇਰੀ ਗੱਲ ਸੁਣ ਲੈ, ਚੱਕ ਕੇ ਨਾ ਉਹਦਾ ਸਮਾਨ ਜਾ ਬਾਹਰ ਲੈ ਜਾ। ਨਾਲੇ ਤੈਨੂੰ ਐ ਪਤਾ ਵੀ ਮੈਂਬਰ ਦੀਆਂ ਕਿੱਥੇ ਕਿੱਥੇ ਤੱਕ ਪਹੁੰਚਾਂ ਨੇ, ਐਡੇ ਐਡੀਆਂ ਗੱਲਾਂ ਨੇ ਮੈਂਬਰ ਦੀਆਂ ਤਾਂ।
ਕੋਈ ਨੀ ਕੋਈ ਨੀ, ਆਹ ਡਰਾਬੇ ਜੇ ਨਾ ਕਿਸੇ ਹੋਰ ਨੂੰ ਦੇਈ, ਮੈਂ ਵੀ ਦੇਖਦੀ ਆਂ ਕਿੱਡੀਆਂ ਕੁੱਚੀਆਂ ਨੇ ਤੇਰੇ ਮੈਂਬਰ ਦੀਆਂ ਗੱਲਾਂ।
ਤੂੰ ਚੱਲ ਸਹੀ ਕਰਾਂ, ਉਹ ਮੈਂਬਰ ਤਾਂ ਨਾ ਕਿਸੇ ਦੀ ਗੱਲ ਨਹੀਂ ਮੋੜਦਾ, ਆ ਜਾ।
ਚੱਲ ਚੱਲ, ਮੈਂ ਵੀ ਉਹਨੂੰ ਕਹਿਣੀ ਆ ਵੀ ਮੈਂ ਤਾਂ ਇਹ ਬੰਦੇ ਨਾਲ ਰਹਿਣਾ ਹੀ ਨਹੀਂ।
ਹਾਂ।
ਓਏ ਕਰ ਦਿੰਨਾ ਤੇਰਾ ਕੰਮ।
ਉਹ ਤਾਂ ਠੀਕ ਆ ਨਾ, ਅੰਦਰਲੇ ਕਮਰੇ 'ਚ ਪੋਚਾ ਲਾਤਾ ਸੀ ਬੈੱਡ ਵਾਲੇ 'ਚ? ਨਾਲੇ ਮੇਰੀ ਗੱਲ ਸੁਣ, ਕੱਪੜੇ ਧੋ ਕੇ ਨਾ ਭਾਂਡੇ ਮਾਂਜ ਲਈ।
ਇੱਕ ਤਾਂ ਨਾ ਤੇਰੀ ਆਦਤ ਬਹੁਤ ਮਾੜੀ ਲੱਗਦੀ ਆ ਮੈਨੂੰ।
ਕਿਹੜੀ ਕਿਹੜੀ?
ਮੈਂ ਕਹਿੰਦਾ ਕੰਮ ਇੱਕ ਵਾਰੀ ਦੱਸ ਦੇ ਬੰਦਾ, ਜਦੋਂ ਮੈਂ ਜਮਾ ਤਿਆਰ ਹੋ ਜਾਨਾ ਤੂੰ ਉਦੋਂ ਕਹਿੰਦੀ ਆ ਪਹਿਲਾਂ ਭਾਂਡੇ ਮੰਜਵਾ ਲੈ। ਹੁਣ ਕਮਰਾ
ਭਾਂਡੇ ਮਾਂਜਣ ਵਾਲੇ ਪਏ ਨੇ, ਮਾਂਜੇ ਕੋਈ ਨਹੀਂ ਹਲੇ ਤਾਂ।
ਹੋਰ ਕਰਤੇ।
ਬਈ ਇਹ ਚਾਹ ਪੀਤੀ ਆ, ਉਹ ਕਿਹਨੇ ਮਾਂਜਣੇ ਸੀ?
ਤੈਨੂੰ ਤਾਂ ਮੈਨੂੰ ਗੁੱਸਾ ਆਉਂਦਾ।
ਅੱਗ ਲੱਗ ਜਾ ਤੇਰੇ ਗੁੱਸੇ ਨੂੰ।
ਕਰ ਦਿੰਨਾ।
ਕਰੇਗਾ ਕਿ ਨਹੀਂ?
ਨਾ ਜਾਨਾ ਜਾਨਾ ਜਾਨਾ।
ਸ਼ਾਨਾ ਬਣ ਕੇ ਡੀਸੀ ਲਾ ਕੇ ਪੈਂਟ ਸ਼ਰਟ ਬੰਨ ਕੇ ਐ ਖੜ ਜੂ ਜਿਵੇਂ ਪਟਵਾਰੀ ਲੱਗਿਆ ਹੁੰਦਾ।
ਸਾਹਿਬ।
ਮੈਂਬਰ ਸਾਹਿਬ ਆਇਓ ਬਾਹਰ।
ਮੈਂ ਬਾਹਰ ਦੀਦੀ ਨਹੀਂ।
ਆਹੋ ਜੀ, ਅੱਕੇ ਪਏ ਆ। ਮੈਡਮ, ਤੁਸੀਂ ਮੈਂਬਰ ਸਾਹਿਬ ਨੂੰ ਬੁਲਾਓ, ਮੈਂ ਤਾਂ ਇਹ ਬੰਦੇ ਨਾਲ ਰਹਿਣਾ ਹੀ ਨਹੀਂ ਹੈਗਾ।
ਉਹ ਮੈਂ ਵੀ ਨੀ ਤੇਰੇ ਨਾਲ ਰਹਿਣਾ।
ਚੱਲ ਕੋਈ ਨੀ, ਮੈਂ ਮੈਂ ਬੁਲਾਉਣੀ ਆ। ਬੋਲਦੇ ਨਹੀਂ, ਆਇਓ ਕਿ ਨਾ? ਆ ਸੁਣ ਲਓ।
ਆਏ ਓਏ ਰੱਬਾ, ਹੁਣ ਕੀ ਹੋ ਗਿਆ? ਤੂੰ ਹੀ ਤਾਂ ਜਾਨਾ।
ਬੇਟੇ ਨੂੰ ਮਿਲਣ ਆਇਆ ਕੋਈ।
ਹਾਂ
ਸਤਿ ਸ੍ਰੀ ਅਕਾਲ ਜੀ।
ਠੀਕ ਆ ਮੈਂਬਰ ਸਾਹਿਬ।
ਅੱਛਾ, ਸਤਿ ਸ਼੍ਰੀ ਅਕਾਲ।
ਦੱਸ ਕਿਵੇਂ ਮੇਰਾ ਜਲੂਸ ਕੱਢ ਕੇ ਰੱਖਤਾ ਸਾਰੇ ਸਾਹਮਣੇ, ਸੱਤਿਆਨਾਸ਼ ਕੀਤਾ ਪਿਆ ਮੇਰੀ ਇੱਜ਼ਤ ਦਾ ਇਹਨੇ। ਹਾਂ।
ਚੱਲ ਕਮਲ, ਆਪਾਂ ਬਹਿ ਕੇ ਗੱਲ।
ਚੱਲ ਤੂੰ ਵੀ ਕਰੇ ਨਾ, ਕੀ ਗੱਲ ਆ?
ਦੱਸੋ ਜੀ, ਕੀ ਕੰਮ ਹੈ?
ਤੇਰਾ ਮੈਂਬਰ ਤਾਂ ਆਪ ਤੀਵੀਂ ਥੱਲੇ ਲੱਗਿਆ ਪਿਆ, ਤੂੰ ਤਾਂ ਕਿਵੇਂ ਦੀ ਕੰਮ ਕਰਦਾ, ਤੇਰਾ ਤਾਂ ਪਿਓ ਵੀ।
ਕੀ ਕ- ਕੀ ਕੰਮ ਕੀ ਆਇਆ ਸੀ ਬਾਈ?
ਓਏ ਤੂੰ ਜਾ, ਕਿਵੇਂ ਹੱਥ ਜੋੜੀ ਜਾਂਦਾ ਉਹਨਾਂ ਸਾਹਮਣੇ। ਚੱਲ ਅੰਦਰ।
ਓ ਬਾਈ।
ਕੁੰਡਾ ਲਾ ਕੇ ਆ ਜਾ। ਜਾ ਭਾਈ ਦਾ।